ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਪੰਜਾਬ ਪੁਲਿਸ ਨੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਅਡਾਪਟ ਕੀਤੀ ਹੋਈ ਹੈ।
ਰਾਜੂ, ਥੱਲੇ ਰੱਖ ਥੋੜਾ ਜਿਹਾ, ਮੈਨੂੰ ਚੱਕਣਾ ਪੈਣਾ। ਥੱਲੇ ਕਰੋ ਯਾਰ, ਹੈਲੋ, ਥੱਲੇ ਕਰ।
ਉਹਦੇ ਤਹਿਤ ਹੀ ਅੱਜ ਮੋਗਾ ਪੁਲਿਸ ਨੂੰ ਵੀ ਇੱਕ ਸਕਸੈਸ ਹੱਥ ਲੱਗੀ ਹੈ। ਹੁਣ ਥੋੜੇ ਟਾਈਮ ਪਹਿਲਾਂ ਸਿਟੀ ਪੁਲਿਸ ਥਾਣੇ ਦੀ ਟੀਮ ਜਿਹੜੀ ਹੈ ਉਹ ਪੈਟਰੋਲਿੰਗ ਕਰ ਰਹੀ ਸੀ, ਉਦੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਮੋਗਾ ਪੁਲਿਸ ਨੂੰ ਮਿਲੀ ਕਿ ਇੱਕ ਬਾਹਰ ਬੈਠਾ ਵਾਂਟਡ ਕ੍ਰਿਮੀਨਲ, ਜਿਹਦਾ ਨਾਮ ਪ੍ਰਭ ਦਾਸੂਵਾਲ ਹੈ, ਉਹਦਾ ਇੱਕ ਐਸੋਸੀਏਟ ਇੱਥੇ ਇਸ ਏਰੀਏ ਦੇ ਵਿੱਚ ਸ਼ੱਕੀ ਹਾਲਤ ਦੇ ਵਿੱਚ ਘੁੰਮ ਰਿਹਾ ਹੈ।
ਰਾਜੂ, ਥੋੜਾ ਥੱਲੇ ਕਰ ਲਓ ਯਾਰ।
ਉਹਦੇ ਕੋਲ ਵੈਪਨਸ ਵੀ ਹੈ, ਹੋ ਸਕਦੇ ਨੇ ਤੇ ਉਹ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ ਤੇ ਉਹਦਾ ਮੇਨ ਮੋਟਿਵ ਲੋਕਾਂ ਤੋਂ ਐਕਸਟੋਰਸ਼ਨ ਇਕੱਠੀ ਕਰਨਾ, ਉਹਨਾਂ ਨੂੰ ਡਰਾਉਣਾ, ਉਹਨਾਂ ਤੇ ਫਾਇਰਿੰਗ ਕਰਨ ਦਾ ਹੈ ਤੇ ਉਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਥੇ ਆਇਆ ਹੈ। ਉਹਦੇ ਤਹਿਤ ਮੋਗਾ ਪੁਲਿਸ ਦੀ ਟੀਮਸ ਜਿਹੜੀ ਹੈ ਉਹ ਸਾਰੀ ਅਲਰਟ ਹੋ ਗਈ। ਆ ਸਾਰਾ ਜਿਹੜਾ ਆਪਰੇਸ਼ਨ ਹੈ ਉਹ S P D Moga, D S P D, D S P city, S H O city ਤੇ ਇੰਚਾਰਜ ਸੀਆਈਏ ਦੇ ਵੱਲੋਂ ਕੀਤਾ ਗਿਆ ਹੈ। ਇਹਦੇ ਤਹਿਤ ਹੀ ਜਦੋਂ ਉਸ ਵਿਅਕਤੀ ਨੂੰ, ਸਸਪੈਕਟ ਨੂੰ ਇੱਥੇ ਸਪੋਟ ਕੀਤਾ ਗਿਆ ਪੁਲਿਸ ਟੀਮ ਵੱਲੋਂ ਤੇ ਉਹਨੇ ਆਪ ਭੱਜਣ ਲਈ ਪੁਲਿਸ ਟੀਮ ਤੇ ਅਚਾਨਕ ਫਾਇਰ ਸਟਾਰਟ ਕਰਤਾ। ਉਹਦੇ ਤਹਿਤ ਜਦੋਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਉਹ ਦੋਸ਼ੀ ਦੇ ਇੱਕ ਖੱਬੀ ਲੱਤ ਦੇ ਫਾਇਰ ਵੱਜਿਆ ਹੈ ਤੇ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ। ਇਸ ਪੂਰੇ ਅੰਜਾਮ ਅ, ਪੂਰੇ ਇਨਸੀਡੈਂਟ ਦੇ ਵਿੱਚ ਕੋਈ ਵੀ ਪੁਲਿਸ ਜਿਹੜਾ ਹੈ ਆਫੀਸਰ ਜਾਂ ਪੁਲਿਸ ਟੀਮ ਦਾ ਕੋਈ ਵੀ ਜਿਹੜਾ ਹੈ ਮੈਂਬਰ ਉਹ ਇੰਜਰਡ ਨਹੀਂ ਹੋਇਆ, ਉਹਨਾਂ ਦਾ ਬਚਾਅ ਰਹਿ ਗਿਆ ਤੇ ਪੁਲਿਸ ਮੁਲਾਜ਼ਮਾਂ ਨੇ ਬੜੀ ਬਹਾਦੁਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਉਹਨੂੰ ਐਪਰੀਹੈਂਡ ਕਰ ਲਿਆ ਤੇ ਉਹਨੂੰ ਹੁਣ ਹਸਪੀਟਲ ਲਿਜਾਇਆ ਗਿਆ ਹੈ। ਇੱਕ ਦੋ ਸੌ ਛਪੰਜਾ ਨੰਬਰ ਐਫ ਆਈ ਆਰ ਦਰਜ ਹੋਈ ਸੀ city police station, extortion related ਇੱਕ ਫਾਇਰਿੰਗ ਹੋਈ ਸੀ। ਇੱਕ ਬਿਜ਼ਨਸਮੈਨ ਹੈ, ਉਹਨਾਂ ਨੂੰ ਇੱਕ ਐਕਸਟੋਰਸ਼ਨ ਦੀ ਕਾਲ ਆ ਰਹੀ ਸੀ ਵਾਰੀ-ਵਾਰੀ ਬਾਹਰ ਬੈਠੇ ਇਹ ਵਾਂਟਡ ਕ੍ਰਿਮੀਨਲ ਵੱਲੋਂ ਤੇ ਉਹਦੇ ਤਹਿਤ ਹੀ ਆ ਬੰਦਾ ਜਿਹੜਾ ਹੈ ਉਹਦੇ ਡਾਇਰੈਕਸ਼ਨਸ ਤੇ ਹੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ ਸੀ। ਇਹਨਾਂ ਨੇ ਪੰਜਾਹ ਲੱਖ ਰੁਪਏ ਮੰਗੇ ਸੀ। ਆ ਤਰਨਤਾਰਨ ਦਾ ਰਹਿਣ ਵਾਲਾ ਹੈ ਜੀ। ਹਾਂਜੀ, ਇਹਨੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਦਾ ਸਾਰੇ ਵਾਰਦਾਤ ਦਾ ਮਕਸਦ ਹੀ ਲੋਕਾਂ ਨੂੰ ਡਰਾਉਣਾ ਤੇ ਉਹਨਾਂ ਤੋਂ ਫਿਰੌਤੀ ਵਸੂਲਣ ਦਾ ਸੀ। ਇਹਦੇ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਹੈ, ਇੱਕ ਵੈਪਨ ਬੱਤੀ ਬੋਰ ਦਾ ਬਰਾਮਦ ਹੋਇਆ ਹੈ ਤੇ ਦੋ ਲਾਈਵ ਰਾਉਂਡਸ ਇਹਦੇ ਕੋਲੋਂ ਬਰਾਮਦ ਹੋਏ ਨੇ। ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹ ਹਜੇ ਚੱਲ ਰਹੀ ਹੈ।
Okay okay.